ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਘੋਲੀਆ ਕਲਾਂ ਦੇ ਵਿੱਚ। ਘੋਲੀਆ ਕਲਾਂ ਨੂੰ ਮਿੱਤਰੋ ਜ਼ਿਲ੍ਹਾ ਜਿਹੜਾ ਮੋਗਾ ਲੱਗਦਾ ਵਾ ਸੱਜਣੋ। ਘਰੇਲੂ ਪਰਿਵਾਰ ਦੇ ਕੋਲੇ ਇੱਕ ਵਹਿੜ ਦੀ ਵੀਡੀਓ ਦਿਖਾਵਾਂਗੇ। ਸੂਣ ਦੇ ਵਿੱਚ ਕੁਝ ਦਿਨ ਬਾਕੀ ਆ। ਸਾਰੀ ਜਾਣਕਾਰੀ ਆਪਾਂ ਬਾਪੂ ਜੀ ਤੋਂ ਲੈ ਕੇ ਦੇਵਾਂਗੇ ਤੁਹਾਨੂੰ ਸੱਜਣੋ। ਰੇਟ ਵੀਡੀਓ ਦੇ ਵਿੱਚ ਕਰਾਵਾਂਗੇ, ਜਰੂਰ ਜੁੜੇ ਰਹੋ ਵੀਡੀਓ ਨਾਲ। ਆਜੋ ਮਿਲਦੇ ਆ ਬਾਪੂ ਜੀ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਘਰ ਪਰਿਵਾਰ ਜੀ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਬਾਪੂ ਜੀ ਆਪਣਾ ਇੱਕ ਵਾਰੀ ਨਾਮ ਦੱਸ ਦਈਏ ਜੀ।
ਜਗਮੋਹਨ ਸਿੰਘ ਜੀ।
ਜਗਮੋਹਨ ਸਿੰਘ ਆਪਣਾ ਨਾਮ ਹੈ ਜੀ। ਪਿੰਡ ਦਾ ਐਡਰੈਸ ਦੱਸ ਦਈਏ।
ਪਿੰਡ ਘੋਲੀਆ ਕਲਾਂ ਜੀ, ਜ਼ਿਲ੍ਹਾ ਮੋਗਾ ਜੀ।
ਤੇ ਜ਼ਿਲ੍ਹਾ ਆਪਾਂ ਨੂੰ ਮੋਗਾ ਲੱਗਦਾ, ਜਿਹੜੀ ਆਪਾਂ ਇਹ ਵੈੜ ਵੇਚਣੀ ਕਿੰਨਵੇਂ ਸੂਏ ਵਾਸਤੇ ਸੂਣਾ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਇਸ ਵੈੜ ਨੇ ਸੂਣਾ ਵਾ ਜੀ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਜੀ ਹਰੇ ਦਸ ਦਿਨ ਲੈ ਜੂਗੀ।
ਦਸ ਦਿਨ ਲੈ ਜੂਗੀ। ਬਾਕੀ ਪਹਿਲੇ ਸੂਏ ਆਪਣੇ ਘਰੀ ਚੋਈ ਹੈ ਜੀ?
ਹਾਂਜੀ, ਘਰੇ ਚੋਈ ਆ।
ਠੀਕ ਹੈ ਜੀ। ਕਿੰਨਾ ਕੁ ਦੁੱਧ ਦੇ ਗਏ?
ਵੀਹ ਲੀਟਰ ਚੋਇਆ ਸੀ।
ਵੀਹ ਕਿਲੋ, ਵੀਹ ਲੀਟਰ ਕੇ ਕਿਲੋ ਜੀ?
ਹਾਂ, ਵੀਹ ਕਿਲੋ ਵੀ ਮੰਨ ਕੇ ਚੱਲ।
ਠੀਕ ਹੈ ਜੀ। ਵੀਹ ਕਿਲੋ ਜਿਹੜਾ ਦੁੱਧ ਆ ਸੱਜਣੋ ਇਹਦੇ ਥੱਲੋਂ ਪਹਿਲੇ ਸੂਏ ਜਿਹੜਾ ਬਾਪੂ ਜੀ ਨੇ ਚੋਇਆ ਹੋਇਆ ਵਾ।
ਹਾਂਜੀ।
ਲੇਵੇ ਲੋਵੇ ਦੀ ਆਪਾਂ ਤੁਹਾਨੂੰ ਬੰਤਰ ਬਾਡੀ ਦਿਖਾ ਦਿੰਨੇ ਆ ਸੱਜਣੋ। ਬਹੁਤ ਸੋਹਣੀ ਬੰਤਰ ਬਾਡੀ, ਢਿੱਲਾਂ ਢੁੱਲਾ, ਬਾਕੀ ਸਪੇਸ ਬਹੁਤ ਪਿਆ ਵਾ, ਸੀਲ ਠੰਡੀ ਆ।
ਲੈ
ਤੁਸੀਂ ਦੇਖ ਸਕਦੇ ਆ, ਥਣ ਥਣੋੜ ਬਹੁਤ ਚੰਗਾ ਲੱਗਾ ਵਾ। ਥੱਲੇ ਬਹਿ ਕੇ ਦਿਖਾ ਦਿਓਗੇ ਬਾਪੂ ਜੀ?
ਹਾਂ ਹਾਂ, ਲੈ
ਲਓ ਵੀ ਸੱਜਣੋ, ਸੀਲ ਠੰਡੀ ਵਾਲੀ ਤਾਂ ਤੁਹਾਨੂੰ ਹੁਣ ਬਾਪੂ ਜੀ ਨੇ ਦੱਸ ਹੀ ਦਿੱਤੀ ਆ ਵੀ ਗਾਰੰਟੀ ਵਾਲੀ ਗੱਲ ਹੀ ਆ, ਸੀਲ ਬਹੁਤ ਆ। ਤੇ ਇੱਕ ਵਾਰੀ ਤੋਰ ਦਿਓ ਬਾਪੂ ਜੀ ਇਹਨੂੰ ਮਾੜਾ ਜਿਹਾ।
ਇਹੋ ਪੁੱਤ।
ਦਸ ਦਿਨ ਦੀ ਕੱਚੀ ਆ ਸੱਜਣੋ, ਕ੍ਰਾਸ ਬਰੀਡ 'ਚ ਆ ਗਈ। ਤਿੰਨ ਚਾਰ ਕ੍ਰਾਸ ਆ ਗਏ ਇਹਦੇ 'ਚ, ਐਚ ਐਫ, ਐਰਸ਼ਾਇਰ ਤੇ ਗਰਲੈਂਡੋ ਦਾ ਜਿਹੜਾ ਕ੍ਰਾਸ, ਤਿੰਨ ਚਾਰ ਕ੍ਰਾਸ ਆ ਗਏ ਇਹਦੇ ਤੇ।
ਹਾਂਜੀ ਹਾਂਜੀ।
ਦੁੱਧ ਜਿਹੜਾ ਬਾਪੂ ਜੀ ਨੇ ਕਾਫੀ ਚੰਗਾ ਦੱਸਿਆ ਵਾ ਵੈੜ ਨੇ, ਪਹਿਲੇ ਸੂਏ ਵੀਹ ਕਿਲੋ ਦਿੱਤਾ ਵਾ। ਤੇ ਐਗਤੀ ਬਾਪੂ ਜੀ ਆਪਾਂ ਨੂੰ ਕਿੰਨੀ ਕੁ ਉਮੀਦ ਹੈ ਜੀ, ਕਿੰਨਾ ਦੁੱਧ ਦੇ ਸਕਦੀ ਹੈ?
ਛੱਬੀ ਲੀਟਰ ਦੁੱਧ ਦੇਊਗੀ ਜੀ।
ਠੀਕ ਹੈ ਜੀ। ਐਗਤੀ ਪੱਚੀ ਛੱਬੀ ਲੀਟਰ ਜਿਹੜਾ ਦੁੱਧ ਦੇ ਸਕਦੀ ਆ, ਆਸ ਹੈਗੀ ਇੰਨੀ ਆਪਾਂ ਨੂੰ।
ਹਾਂ।
ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ ਬਾਪੂ ਜੀ। ਲਓ ਵੀ ਸੱਜਣੋ, ਚੰਗੀ ਵੈੜ ਆ, ਦੂਜਾ ਸੂਆ ਸੂਣਾ ਵੈੜ ਨੇ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ। ਬਾਕੀ ਬਾਪੂ ਜੀ ਨੇ ਸੀਲ ਠੰਡੀ ਦੀ ਆਪਾਂ ਨੂੰ ਗਾਰੰਟੀ ਦੇਤੀ ਆ, ਤੁਹਾਡੇ ਸਾਹਮਣੇ ਵੇਖ ਵੀ ਲਿਆ ਵਾ ਤੁਸੀਂ ਵੀਡੀਓ ਦੇ ਵਿੱਚ। ਨੰਬਰ ਆਪਾਂ ਜਿਹੜਾ ਬਾਪੂ ਜੀ ਦਾ ਸਕਰੀਨ ਦੇ ਉੱਤੇ ਵੀ ਲਾਵਾਂਗੇ। ਤੇ ਬਾਪੂ ਜੀ ਆਪਾਂ ਮੁੱਲ ਕੀ ਕਰਦੇ ਆ ਜੀ ਵੈੜ ਦਾ?
ਨੱਬੇ ਹਜ਼ਾਰ ਰੁਪਇਆ ਮੰਗਦੇ ਜੀ।
ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ?
ਹਾਂਜੀ, ਕਰ ਦਾਂਗੇ।
ਠੀਕ ਹੈ ਜੀ। ਬੰਦ ਦਿਓ ਇੱਕ ਵਾਰੀ ਇਹਨੂੰ। ਬਾਪੂ ਜੀ ਆਪਣਾ ਨੰਬਰ ਦੱਸ ਦਿਓ ਜੀ।
ਪਹਿਲਾ ਨੰਬਰ ਨੜਿਨਵੇਂ ਇੱਕ ਪੰਤਾਲੀ ਜੀ।
ਨੜਿਨਵੇਂ ਇੱਕ ਬਤਾਲੀ।
ਨੜਿਨਵੇਂ ਇੱਕ ਪੰਤਾਲੀ।
ਹਾਂਜੀ।
ਪੰਤਾਲੀ।
ਉਨਤਾਲੀ, ਠੀਕ ਹੈ ਜੀ।
ਪੰਤਾਲੀ ਪੰਤਾਲੀ।
ਨੜਿਨਵੇਂ ਇੱਕ ਪੰਤਾਲੀ।
ਉਨਾਨਵੇਂ ਇੱਕ ਅਠਾਸੀ।
ਉਨਾਨਵੇਂ ਇੱਕ ਅਠਾਸੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਪੰਤਾਲੀ।
ਹਾਂਜੀ।
ਤੇ ਉਨਾਨਵੇਂ ਇੱਕ ਅਠਾਸੀ।
ਠੀਕ ਹੈ ਜੀ।
ਦੂਜਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਪੰਜ।
ਸਤਾਨਵੇਂ ਅੱਠ ਸੌ ਪੰਜ।
ਛਿਹੱਤਰ ਸੱਤ ਸੌ ਸੋਲਾਂ।
ਠੀਕ ਹੈ ਜੀ। ਤੇ ਇਹ ਸਾਨੂੰ ਤੁਹਾਨੂੰ ਵੀਡੀਓ ਦਿਖਾਈ ਆ ਪਿੰਡ ਘੋਲੀਆ ਕਲਾਂ ਦੇ ਵਿੱਚੋਂ, ਵੈੜ ਦਿਖਾਤੀ ਆ, ਜਾਣਕਾਰੀ ਲੈਤੀ ਆ। ਨੰਬਰ ਬਾਪੂ ਜੀ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਤੁਸੀਂ ਸੰਪਰਕ ਕਰ ਲਿਓ।
ਮਾਨਤਾਨ ਹੋ ਜਾਊਗਾ।
ਲੈ।
ਮੁੱਲ ਨੱਬੇ ਹਜ਼ਾਰ ਆ ਮਿੱਤਰੋ। ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਵੱਡੀ ਵਹਿੜ ਆ, ਕੱਦ ਕਾਠ ਚੰਗਾ ਵਾ, ਵਜਨ ਬਹੁਤ ਚੰਗਾ ਵਾ।
ਹਾਂ, ਪੂਰਾ ਕੱਦ ਆ ਜੀ।
ਬਾਕੀ ਬਾਪੂ ਜੀ ਨਾਲ ਨੰਬਰ ਤੇ ਸੰਪਰਕ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।